ਦੇਖੋ, Self Respect ਵਾਲਾ ਬੰਦਾ ਦੂਜੇ ਦੀ Respect ਦੀ ਬੜੀ ਕਦਰ ਕਰਦਾ ਹੈ। ਗੱਲ ਤਾਂ ਬੜੀ ਸਧਾਰਨ ਜਿਹੀ ਹੈ, ਪਰ ਕਿਸੇ ਨੇ ਦੱਸਿਆ ਕਿ ਉਹਨਾਂ ਦੀ ਜੋ ਮਾਤਾ ਸੀਗੇ, ਉਹ ਪੜੋਸੀਆਂ ਤੋਂ ਕਈ ਵਾਰੀ ਨਮਕ ਮੰਗ ਕੇ, ਲੂਣ ਮੰਗ ਕੇ ਲੈ ਕੇ ਆਉਂਦੇ ਸੀਗੇ। ਉਹਨੇ ਇੱਕ ਵਾਰੀ ਦੇਖਿਆ ਕਿ ਵੀ ਮੇਰੀ ਮਾਂ ਪੜੋਸੀਆਂ ਤੋਂ ਲੂਣ ਮੰਗ ਕੇ ਲੈ ਕੇ ਆਈ ਹੈ। ਉਹਨਾਂ ਨੇ ਕਿਹਾ, "ਮਾਂ, ਵੀ ਸਾਡੇ ਘਰੇ ਤਾਂ ਕਿਸੇ ਚੀਜ਼ ਦੀ ਕਮੀ ਨਹੀਂ, ਕੀ ਲੋੜ ਪੈ ਗਈ ਸੀ ਪੜੋਸੀਆਂ ਤੋਂ ਲੂਣ ਮੰਗਣ ਦੀ?" ਤੇ ਉਹਨਾਂ ਦੀ ਮਾਂ ਨੇ ਅੱਗੋਂ ਜੋ ਜਵਾਬ ਦਿੱਤਾ, ਉਹ ਕਹਿੰਦੇ ਵੀ ਇਹ ਬੜੇ ਗਰੀਬ ਜਿਹੇ ਲੋੜਵੰਦ ਪਰਿਵਾਰ ਹੈ, ਇਹ ਅਕਸਰ ਸਾਡੇ ਕੋਲੋਂ ਕੁਝ ਨਾ ਕੁਝ ਮੰਗਦੇ ਰਹਿੰਦੇ ਹੈ। ਮੈਂ ਲੂਣ ਇਸ ਕਰਕੇ ਮੰਗਣ ਗਈ ਤਾਂ ਕਿ ਲੈਣ ਦੇਣ ਬਣਿਆ ਰਹੇ, ਇਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਨਾ ਹੋਵੇ ਕਿ ਅਸੀਂ ਹਮੇਸ਼ਾ ਮੰਗਦੇ ਰਹਿੰਦੇ ਹਾਂ। ਗੱਲ ਉਹੀ ਆ ਗਈ ਨਾ ਕਿ Self Respect ਵਾਲਾ ਬੰਦਾ ਦੂਜੇ ਦੀ Respect ਦੀ ਵੀ ਕਦਰ ਕਰਦਾ ਹੈ। ਜ਼ਿੰਦਗੀ ਦੇ ਵਿੱਚ ਕਦੀ ਕਿਸੇ ਨੂੰ ਛੋਟਾ ਨਾ ਸਮਝੀਏ। ਅਗਰ ਸੇਵਾ ਦਾ ਮੌਕਾ ਮਿਲਦਾ, ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲਦਾ, ਸਤਿਗੁਰਾਂ ਬਾਰੇ ਵੀ ਵਚਨ ਨੇ ਨਾ ਕਿ "He is the humble giver, but we are the proud beggars." ਅਸੀਂ ਮੰਗਤੇ ਵੀ ਹੰਕਾਰੀ ਹੈ, ਉਹ ਦੇਣ ਵਾਲਾ ਦਿਆਲ ਹੈ। ਸੋ ਅਗਰ ਮਾਲਕ ਮੌਕਾ ਬਖਸ਼ੇ ਕਿਸੇ ਦੀ ਮਦਦ ਦਾ, ਤਾਂ ਵਡਭਾਗੇ ਸਮਝੀਏ, ਸ਼ੁਕਰ ਹੈ, ਸ਼ੁਕਰ ਹੈ ਦਾਤਿਆ, ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ, ਦੇਣ ਵਾਲੇ ਕਰਿਆ ਤੁਸੀਂ, ਬਹੁਤ ਸ਼ੁਕਰ ਹੈ ਸਤਿਗੁਰ ਜੀ।